ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ Saanjhh ਦੇ ਨਾਲ। ਮੈਂ ਤੁਹਾਡਾ ਆਪਣਾ ਰਮਨ ਧਰਮੂ ਵਾਲਾ ਲੈ ਕੇ ਹਾਜ਼ਰ ਹਾਂ 47 ਦੇ ਹੱਡ ਬੀਤੀਆਂ। ਸਾਡੇ ਨਾਲ ਅੱਜ ਮੌਜੂਦ ਹੈ, ਅਸੀਂ ਜਲਾਲਾਬਾਦ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਬਾਪੂ ਗੁਰਾਂ ਦਿੱਤਾ ਜੀ। ਸੁਣਾਂਗੇ ਉਹਨਾਂ ਕੋਲੋਂ ਕਿ ਉਹਨਾਂ ਦੇ ਨਾਲ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਉਹ ਰਹਿੰਦੇ ਸੀ, ਕਿਸ ਤਰੀਕੇ ਦੇ ਨਾਲ ਸਾਂਝ ਸੀ ਤੇ ਇਹ ਵੰਡੀ ਜਿਹੜੀ ਹੈ, ਵੰਡ ਹੈ ਜਿਹੜੀ, ਇਹ ਕਿਉਂ ਪਈ। ਸਵਾਗਤ ਹੈ ਬਾਪੂ ਜੀ।
ਅੱਛਾ।
ਬਾਪੂ ਜੀ, ਆਪਣਾ ਪਿੰਡ ਕਿਹੜਾ ਸੀ ਉੱਧਰ?
ਸਫੀ ਹਾਂਸਾਂ ਵਾਲੀ।
ਅੱਛਾ, ਜ਼ਿਲ੍ਹਾ?
ਜ਼ਿਲ੍ਹਾ ਮਿੰਟਗੁਮਰੀ।
ਇਹ ਮਿੰਟਗੁਮਰੀ ਵਾਲੇ ਆਪਣੇ ਇਲਾਕੇ ਦੇ ਵਿੱਚ, ਖਾਸ ਕਰਕੇ ਜਲਾਲਾਬਾਦ ਜਾਂ ਫਾਜ਼ਿਲਕਾ ਵਿੱਚ ਮਿੰਟਗੁਮਰੀ ਵਾਲੇ ਜ਼ਿਆਦਾ ਬੈਠੇ?
ਹਾਂ, ਜ਼ਿਆਦਾ ਮਿੰਟਗੁਮਰੀ ਵਾਲੇ ਨੇ।
ਠੀਕ ਹੈ।
ਹਾਂ, ਵਾਣ ਵਾਲਾ ਹੋ ਗਿਆ, ਦੱਬ ਵਾਲਾ ਹੋ ਗਿਆ, ਮੰਨੇ ਵਾਲੇ ਵਾਲਾ, ਸਾਰੇ ਮਿੰਟਗੁਮਰੀ ਦੇ ਹੀ ਨੇ।
ਠੀਕ ਹੈ। ਜ਼ਮੀਨ ਕਿੰਨੀ ਸੀ?
ਜ਼ਮੀਨ 100 ਕਿੱਲਾ ਹੈਗੀ ਸੀ। ਉਹ ਇਹਨਾਂ ਸਾਡੇ ਬਜ਼ੁਰਗਾਂ ਨੇ ਕੋਈ ਉਹ ਮਾਮਲਾ ਮੁਮਲਾ ਨਾ ਤਾਰਾ ਤੋਂ ਕੈਂਸਲ ਹੋ ਗਈ।
ਠੀਕ ਹੈ। ਕੋਈ ਸਬੂਤ ਨਹੀਂ ਸਨ ਤੁਹਾਡੇ ਕੋਲ?
ਕੋਈ ਸਬੂਤ ਨਹੀਂ, ਸਬੂਤ ਹੁੰਦਾ ਫਿਰ ਤਾਂ ਇੱਥੇ ਲੈ ਲੈਂਦੇ। ਹਾਂ। ਸਬੂਤ ਨਹੀਂ, ਉਦੋਂ ਅਨਪੜ੍ਹ ਹੁੰਦੇ ਸੀ ਸਾਰੇ।
ਸਹੀ ਹੈ।
ਇਹਨਾਂ ਨੇ ਹਿੱਸੇ ਤੇ ਜ਼ਮੀਨਾਂ ਮਿਲਦੀਆਂ ਵਾਹੀ ਰੱਖੀਆਂ।
ਠੀਕ ਹੈ।
ਉਹ ਛੱਡ ਬੈਠੇ।
ਇਹ ਜਦੋਂ ਐਲਾਨ ਇਹ ਹੋ ਗਿਆ ਤੇ ਤੁਹਾਨੂੰ ਪਤਾ ਕਿਵੇਂ ਲੱਗਿਆ?
ਜਦੋਂ ਐਲਾਨ ਹੋਇਆ ਜਦੋਂ ਪਤਾ ਸਾਰੀ ਦੁਨੀਆ ਨੂੰ ਲੱਗ ਗਿਆ ਸੀ। ਜਦੋਂ ਐਲਾਨ ਹੋ ਗਿਆ ਤੇ ਕੀ ਵੀ ਆਹ ਹਿੰਦੁਸਤਾਨ ਤੇ ਪਾਕਿਸਤਾਨ ਬਣਨ ਤੋਂ ਪਹਿਲਾਂ ਤਾਂ ਹੋ ਗਿਆ ਨਾ, ਆਜ਼ਾਦ ਹੋ ਗਿਆ ਆਪਣਾ ਦੇਸ਼। ਤੇ ਹਿੰਦੁਸਤਾਨ ਆਜ਼ਾਦ ਹੋ ਗਿਆ। ਮੁੜ ਕੇ ਤੇ ਇਹ ਜਿਹੜਾ ਨਹਿਰੂ ਸੀ, ਮਹਾਤਮਾ ਗਾਂਧੀ ਤੇ ਨਹਿਰੂ।
ਹਾਂਜੀ, ਹਾਂਜੀ।
ਨਹਿਰੂ ਆਖਿਆ ਵੀ ਪ੍ਰਧਾਨ ਮੰਤਰੀ ਮੈਂ ਬਣਨਾ ਹਿੰਦੁਸਤਾਨ ਦਾ। ਤੇ ਇੱਕ ਮੁਸਲਮਾਨ ਸੀ ਬੜਾ ਤਗੜੀ ਫਰਮ।
ਹਾਂਜੀ, ਹਾਂਜੀ।
ਉਹਨੇ ਵੀ ਬੜੇ ਰੁਪਈਏ ਲਾਏ ਤੇ ਕੁਰਬਾਨੀਆਂ ਕਰਦੇ ਰਹੇ। ਉਹ ਕਹਵੇ ਵੀ ਮੈਂ ਬਣਨਾ, ਉਹਨੂੰ ਅੰਗਰੇਜ਼ ਨੇ ਉਂਗਲ ਲਾ ਤੀ ਵੀ ਤੁਹਾਡਾ ਹੱਕ ਬਣਦਾ ਮੁਸਲਮਾਨਾਂ ਦਾ ਵੀ ਪ੍ਰਧਾਨ ਮੰਤਰੀ ਪਹਿਲਾਂ ਤੂੰ ਬਣ। ਅੱਛਾ, ਇਹ ਜਿਹੜਾ ਮਹਾਤਮਾ ਗਾਂਧੀ ਸੀ, ਇਹ ਬੜਾ ਸਿਆਸੀ ਹੈਗਾ ਸੀ। ਇਹਨੇ ਨਹਿਰੂ ਨੂੰ ਕਿਹਾ ਵੀ ਹੁਣ ਆਪਾਂ ਇਹਨੂੰ ਬਣਾ ਦਈਏ। ਤੇ ਫਿਰ ਜਦੋਂ ਵੋਟਾਂ ਪਈਆਂ, ਦੋ ਥੱਲੀ ਜਾਂ ਚੌਂ ਜਾਂ, ਉਦੋਂ ਹਿੰਦੂਆਂ ਦੀ ਵੋਟ ਜ਼ਿਆਦਾ ਤੇ ਆਪਾਂ ਤੈਨੂੰ ਬਣਾ ਦੇਵਾਂਗੇ। ਇਹ ਅੜ ਗਿਆ, ਆਂਹਦਾ ਮੈਂ ਹੀ ਬਣਨਾ। ਇਹ ਨਹਿਰੂ ਨੂੰ ਕਹਿ ਰਿਹਾ ਮਹਾਤਮਾ ਗਾਂਧੀ ਵੀ ਇਹ ਆਪਣੀ ਨਾ ਫੁੱਟ ਪਈ ਹੋਈ, ਇਹ ਚੰਗਿਆਰੀ ਧੁਖ ਵੀ ਨੇ ਤੇ ਧੁਖਦੀ ਰਹੇਗੀ, ਤੇ ਤੂੰ ਇਹ ਜਿੱਦ ਛੱਡ ਦੇ ਤੇ ਆਪਾਂ ਉਹਨੂੰ ਬਣਾਈਏ। ਇਹ ਮੰਨਿਆ ਨਾ। ਉੱਥੋਂ ਫੁੱਟ ਪੈ ਗਈ ਫਿਰ ਇਹ ਆਪਸ ਵਿੱਚ ਵੀ ਅਸੀਂ ਤਾਂ ਮੁਸਲਮਾਨ ਆਖਣਾ, ਅਸੀਂ ਵੱਖਰੇ ਹੁੰਦੇ। ਇਹ ਫਿਰ ਅੰਗਰੇਜ਼ ਨੇ ਇਹ ਵੰਡ ਕਰਾ ਤੀ। ਆਹ ਹਿੰਦੁਸਤਾਨ ਬਣ ਗਿਆ ਤੇ ਉਹ ਪਾਕਿਸਤਾਨ, ਉਹ ਉੱਧਰ ਰਹਿ ਗਿਆ, ਆਪਾਂ ਇੱਧਰ ਆ। ਜਦੋਂ ਫਿਰ ਨਿਕਲੇ ਤੇ ਫਿਰ ਉਹੀਓ ਕਤਲੇਆਮ ਕਰਨ ਲੱਗ ਪਏ ਮੁਸਲਮਾਨ।
ਠੀਕ ਹੈ।
ਉਹਨਾਂ ਨੂੰ ਗੁੱਸਾ ਸੀ।
ਠੀਕ ਹੈ।
ਇਹ ਤਾਂ ਪਹਿਲਾਂ ਹੀ ਨਿਕਲ ਆਇਆ ਪਿਆ, ਨਹਿਰੂ ਨੂਰੂ ਤਾਂ ਹੈਗੇ ਹੀ ਇੱਧਰ ਦੇ ਸੀ, ਇਲਾਹਾਬਾਦ ਦੇ। ਤੇ ਅਸੀਂ ਫਿਰ ਬੜੇ ਔਖੇ ਨਿਕਲੇ ਆਂ ਉੱਥੋਂ।
ਮੁਸੀਬਤਾਂ نال۔
ਕਿੰਨੇ ਦਿਨ ਲੱਗੇ ਸੀ ਤੁਹਾਨੂੰ?
ਸਾਨੂੰ 2 ਦਿਨ ਲੱਗ ਗਏ ਸੀ।
ਠੀਕ ਹੈ। ਹਾਂ। ਰਸਤੇ ਮੰਨ ਲਓ ਰਾਤਾਂ ਵੀ ਜਿਹੜੀਆਂ ਦੋ ਲੱਗੀਆਂ, ਦਿਨ ਵੀ ਦੋ, ਤੇ ਹਾਲਾਤ ਕੀ ਸਨ ਰਸਤੇ ਦੇ ਵਿੱਚ?
ਹਾਲਾਤ ਉਸ ਵੇਲੇ ਬਹੁਤ, ਪਹਿਲਾਂ ਤਾਂ ਠੰਡੇ ਰਹੇ। ਤੇ ਜਦੋਂ ਅਸੀਂ ਹੈੱਡ ਲੰਘ ਗਏ, ਫਾਜ਼ਿਲਕਾ ਆ ਗਏ, ਤੇ ਲਾਹੌਰ ਵਾਲੇ ਪਾਸੇ ਗੱਡੀ ਹੈਗੀ ਸੀ ਇਹ ਆਪਣੇ ਹਿੰਦੂਆਂ ਦੀ।
ਠੀਕ ਹੈ।
ਉਹ ਇਹਨਾਂ ਨੇ ਮੁਸਲਮਾਨਾਂ ਨੇ ਵੱਢ ਦਿੱਤੇ ਸਾਰੇ।
ਠੀਕ ਹੈ।
ਤੇ ਉੱਥੋਂ ਫਿਰ ਜਦੋਂ ਅਸੀਂ ਇੱਧਰ ਲੰਘ ਗਏ ਤੇ ਫਿਰ ਤਾਂ ਪੂਰੀ ਵੱਢ ਟੁੱਕੀ ਹੋਣ ਲੱਗ ਪਈ। ਜਦੋਂ ਅਸੀਂ ਆਏ ਨਾ ਤੇ ਪਿਆਸ ਲੱਗੀ, ਗਰਮੀ ਦੇ ਦਿਨ ਸੀ, ਵੀ ਪਾਣੀ ਪੀਣਾ ਹੈ। ਜੇ ਇੱਥੇ ਨਿਗਾਹ ਮਾਰੀਏ ਤੇ ਲਾਸ਼ ਪਈ ਹੋਵੇ। ਚਲੋ ਜੀ ਉਤਲੇ ਪਾਸੇ ਹੋ ਚਲੀਏ, ਉੱਤੋਂ ਲਾਸ਼ ਦਾ ਪਾਣੀ ਨਾ ਪੀਏ। ਦੋ ਕਰਮਾਂ ਉੱਤੋਂ ਹੋਏ ਤੇ ਉੱਤੇ ਲਾਸ਼ਾਂ ਨਾਲ ਨਹਿਰਾਂ ਭਰੀਆਂ ਗਈਆਂ ਸਨ ਤੇ ਸੜਕਾਂ ਭਰੀਆਂ, ਆਹ ਹਾਲਾਤ ਹੋਏ ਸਨ।
ਤੁਸੀਂ ਦਰਿਆ ਲੰਘ ਕੇ ਆਏ?
ਅਸੀਂ ਦਰਿਆ ਇਹ ਫਾਜ਼ਿਲਕਾ ਵਾਲਾ ਹੈੱਡ ਲੰਘ ਕੇ ਆਏ।
ਹਾਂ।
ਪਰ ਪਰਾਂ ਪਰਾਂ ਵੇਖਦੇ ਨੇ, ਉਹਨਾਂ ਇੱਧਰ ਤਾਂ ਫਿਰ
ਦਰਿਆ ਚ ਉਦੋਂ ਵਗਦਾ ਸੀ ਦਰਿਆ?
ਦਰਿਆ ਫੁੱਲ ਚੱਲਦਾ ਸੀ ਉਦੋਂ।
ਫਿਰ ਕਿਵੇਂ ਲੰਘ ਕੇ ਕਿੱਦਾਂ ਆਏ?
ਹੈੱਡ ਦੇ
ਹੈੱਡ ਤੋਂ
ਠੀਕ ਹੈ।
ਪੁਲ ਬਣਿਆ ਨਾ।
ਠੀਕ ਹੈ, ਠੀਕ ਹੈ। ਜਿਵੇਂ ਉਦੋਂ ਹੈਗਾ ਸੀ।
ਹਰੀਕੇ ਵਾਲਾ।
ਹਾਂ, ਹਾਂ।
ਇੱਕ ਆਹ ਹੁਸੈਨੀ ਵਾਲਾ ਸੀ।
ਹਾਂ, ਹਾਂ।
ਇੱਕ ਇਹ ਫਾਜ਼ਿਲਕੇ, ਤਿੰਨ ਹੈੱਡ ਨੇੜੇ ਨੇੜੇ ਸਨ।
ਠੀਕ ਹੈ।
ਹਾਂ। ਕਈ ਹੁਸੈਨੀ ਵਾਲੇ ਤੋਂ ਲੰਘ ਗਏ। ਤੇ ਕਈ ਇੱਥੋਂ ਲੰਘ ਗਏ, ਕੋਈ ਇੱਧਰੋਂ ਹਰੀਕੇ ਵਾਲੇ ਤੋਂ ਲੰਘ ਗਏ।
ਠੀਕ ਹੈ।
ਤੇ ਉਹ ਫੇਰ ਕੀ ਹੋਇਆ, ਇੱਥੇ ਜਦੋਂ ਲੰਘ ਗਏ ਤੇ ਬੀਘਰ ਤੋਂ ਦਲ ਆਇਆ ਸੀ, ਕਾਫਲਾ ਕਾਫੀ ਵੱਡਾ ਮੁਸਲਮਾਨਾਂ ਦਾ। ਤੇ ਫਿਰ ਆਪਣੇ ਮਿਲਟਰੀ ਵਾਲਿਆਂ ਨੇ ਕਿਹਾ ਵੀ ਆਪਣੇ ਉੱਧਰ ਮਾਰ ਦਿੱਤੇ ਤੇ ਆਪਾਂ ਸਾਰਾ ਸਮਾਨ ਛੱਡ ਆਏ, ਤੁਸੀਂ ਇਹਨਾਂ ਨੂੰ ਲੁੱਟ ਲਓ। ਉਹ ਫਿਰ ਆਪਣੇ ਜਿੰਨੇ ਹਿੰਦੂ ਆਏ ਪੈ ਗਏ ਇਹਨਾਂ ਨੂੰ। ਤੇ ਉਹਨਾਂ ਨੂੰ ਮਾਰ ਮੁਰ ਦਿੱਤਾ, ਗੋਲੀ ਚੱਲ ਗਈ ਤੇ ਜਿੰਨਾ ਮੇਰਾ ਖਿਆਲ ਕੋਈ 200 ਕਿ 300 ਗੱਡਾ ਗਏ, ਉਹ ਸਾਰੇ ਆਪਣੇ ਬੰਦੇ ਨੇ ਇੱਧਰੋਂ ਖਿੱਚ ਕੇ ਤੇ ਆ ਲੈ ਗਏ। ਤੇ ਆਵਦਾ ਰੋਟੀ ਟੁੱਕਰ ਬਣ ਗਿਆ। ਤੇ ਇਹ ਹਾਲਾਤ ਹੋਏ। ਉਹ ਫਿਰ ਜਿਹੜੇ ਬਚ ਗਏ ਕੋਈ ਚਾਰ ਕੁ ਕੁੜੀਆਂ, ਘੋੜੀਆਂ ਤੇ ਹੈਗੇ ਸਨ, ਬੜੇ ਤਕੜੇ ਜਵਾਨ ਉਹ ਮੁਸਲਮਾਨ।
ਛੱਡ ਕੇ ਕੀ ਆਏ ਜੇ ਪਿੱਛੇ?
ਅਸੀਂ ਮੱਝਾਂ, ਗਾਵਾਂ, ਬਲਦ, ਸਾਰਾ ਸਮਾਨ ਘਰ ਦਾ ਸਭ ਛੱਡ ਆਏ, ਕੱਖ ਨਹੀਂ ਲਿਆਂਦਾ। ਇੱਕ ਖੋਤੀ ਦੇ ਉੱਤੇ ਅਸੀਂ ਆਟਾ ਲਿਆਂਦਾ ਸੀ।
ਠੀਕ ਹੈ।
ਉਹ ਜਿਹੜਾ ਇੱਥੇ ਆ ਕੇ ਅਸੀਂ ਪਕਾਇਆ।
ਠੀਕ ਹੈ।
ਕੱਖ ਨਹੀਂ ਲਿਆਂਦਾ ਹੋਰ।
ਠੀਕ।
ਘਿਓ ਦੇ ਪੀਪੇ ਪੂਰ ਥੱਲੇ ਨੱਪ ਦਿੱਤੇ।
ਲੱਗਦਾ ਸੀ ਵੀ ਆ ਜਾਣਾ ਵਾਪਸ ਮੁੜ ਕੇ?
ਉਹ ਉਦੋਂ ਨਾ ਜਦੋਂ ਹੈਗਾ ਸੀ ਮਹਾਰਾਜਾ ਰਣਜੀਤ ਸਿੰਘ।
ਹਾਂਜੀ, ਹਾਂਜੀ।
ਉਦੋਂ ਹੱਲਾ ਗੁੱਲਾ ਜਿਹਾ ਹੁੰਦਾ ਤੇ 10 ਦਿਨਾਂ ਬਾਅਦ ਹਟ ਕੇ ਫੇਰ ਬਹਿ ਜਾਂਦੇ ਸਨ। ਇਹ ਜਿਹੜੇ ਆਪਣੇ ਅਨਪੜ੍ਹ ਬੰਦੇ ਸਨ, ਇਹ ਆਖਣ ਵੀ ਆਪਾਂ 5-7 ਦਿਨਾਂ ਨੂੰ ਫੇਰ ਆ ਜਾਵਾਂਗੇ।
ਹਾਂ।
ਤੇ ਜਿਹੜੇ ਸਿਆਣੇ ਸਨ, ਪੜ੍ਹੇ ਲਿਖੇ, ਉਹਨਾਂ ਨੂੰ ਤਾਂ ਪਤਾ ਵੀ ਇਹ ਵੰਡ ਹੋ ਗਈ, ਹਾਂ, ਹੁਣ ਨਹੀਂ ਆਣਾ।
ਹਾਂ।
ਉਹ ਤਾਂ ਆਵਦਾ ਸਮਾਨ ਸਮੂਨ ਪਹਿਲਾਂ ਹੀ ਲੈ ਆਏ।
ਠੀਕ ਹੈ।
ਨਿਕਲ ਆਏ।
ਠੀਕ ਹੈ।
ਤੇ ਜਿਹੜੇ ਅਨਪੜ੍ਹ ਸਨ ਬੈਠੇ ਰਹੇ, ਉਹ ਉਹਨਾਂ ਉੱਤੇ ਭੱਜਣਾ ਪਿਆ ਖਾਲੀ ਹੱਥੀਂ।
ਠੀਕ ਹੈ।
ਆਹ ਹਾਲਾਤ ਹੋਏ ਸਨ। ਇੱਧਰ ਆ ਕੇ ਨਾ ਫਿਰ ਆਵਦਾ
ਹੋਰ ਕੁਝ ਯਾਦ ਹੋਵੇ ਤੁਹਾਨੂੰ, ਤੁਹਾਡੇ ਉੱਥੇ ਮਿੱਤਰ ਸਨ ਜਿਹੜੇ ਪਿੰਡ ਦੇ ਵਿੱਚ ਖੇਡਦੇ ਸੀ ਜਿਨ੍ਹਾਂ ਨਾਲ?
یا کوئی اس طریقے ਦੀ ਕਹਾਣੀ جیہڑی تہانوں اج وی چیتے آندی ہووے وی اسیں کیویں رہندے ساں لوک اکٹھے؟
ਮੁਸਲਮਾਨਾਂ ਦੇ ਮੁੰਡਿਆਂ ਨਾਲ ਰਲ ਕੇ ਖੇਡਦੇ ਸਾਂ, ਛੋਟੇ ਛੋਟੇ ਹੁੰਦੇ، ਤੇ ਬੜੀ ਮੁਹੱਬਤ ਹੁੰਦੀ ਸੀ। ਤੇ ਉਹੀ ਫਿਰ ਜਦੋਂ ਇੱਧਰ ਆਉਣ ਲੱਗੇ ਤੇ ਉਹੀ ਦੁਸ਼ਮਣ ਬਣ ਗਏ।
ਨਹੀਂ, ਇਹ ਤਾਂ ਚਲੋ دوواں پاسے ای، من لو پہلاں لوکاں دی منگ تاں نہیں سی نا، ہاں، ہاں۔ ایہہ تاں دوواں پاسے ای کم چل پیا۔
ہاں، دوواں پاسے چل گیا۔
سارے لوک تاں نہیں نا اس طرح وڈھ ٹک کرن لگ پئے؟ نہیں، کجھ گنتی دے سن لوک۔
کئی چنگے سن۔ ہاں۔ اوتھوں جدوں چلے تے تایا میرے دا منڈا ਸੀ، اوہ رہ گیا پچھے۔ ہاں۔ اوہدی کوئی ماڑی موٹی دشمنی سی اوہناں مسلماناں نال۔ اچھا۔ اوہ جی راہ چ اوہنوں ول گئے۔ اوہ تگڑا بڑا سی۔ اودوں بارشاں پئیاں ہوئیاں سی، اوہنے کی کیتا، چاراں کول ای اوہ بھجا۔ اوہ چار جنے ول گئے اوہنوں۔ بھجا تے چھال ماری تے اگے اوہ کھتان دے وچ جا پیا تے کھب گیا تھلے۔ اتوں اوہناں نے ماریا کاپا، اوہدا سر چیریا گیا۔ تگڑا بڑا سی اوہ۔ پچھوں آ گیا مسلمان کانو دا پٹواری۔ اوہ ساڈے کھوہ توں پٹھے پُٹھے لیاوندا ہوندا سی۔ تے سبزی لیاونی، پٹھے لیاونے۔ اوہدی نگاہ پئی وی ایہہ تاں چاندی رام نوں ماری آندے نیں۔ اوہدے کول پستول سی۔ اوہنے فیر اوہناں نوں للکاریا تے ہٹ جاؤ، نہیں تے میں تہانوں گولی۔ اوہنے چاندی نوں فیر اوہنے بچایا۔ بچا کے تے اوہ اگانہہ جیہڑا ساڈا قافلہ چلیا ہویا سی، گھوڑی تے آیا تے اوہنوں نیڑے چھڈ کے تے فیر اوہ پچھے ہٹ گیا۔
بچان والا کون سی؟
اوہ مسلمان سی اوہ۔
ہاں، فیر چنگے سن نا لوک۔
ہاں، اوہ چنگے لوک ہیگے سن۔ تے اک جیہڑا اوتھے ہیگا سی اوہ سید وحید دا رنگ شاہ والا۔
ہاں جی، ہاں جی۔
اوہ وی ہندوآں دی مدد کردا رہیا، اوہ وی کڈھدا رہیا۔
ٹھیک ہے۔
اوہ وی مسلمان نوں ٹوکدا وی آپاں رل کے رہے، اپنا کی لئی جاندے نیں۔
ہاں جی، ہاں جی۔
سارا کجھ ایتھے چھڈی جاندے نیں۔ تے وڈھا ٹکی نہیں کرنی۔ تے اوہنے وی بچائی رکھے۔
مطلب لوکاں دی منگ نہیں سی ایہہ؟
لوکاں دی منگ نہیں سی۔
لوک تاں پیار نال پہلاں وی رہندے سی۔
بڑے پیار نال رہندے سن۔ ہاں۔ بس ایہہ نہرو ہوریں بے ایمان ہو گئے۔ ایہناں نے ونڈ، نہیں تے ایہہ اکٹھے رہنا سی تاں۔ ہاں۔ ایہہ ایہناں دا بیڑا غرق۔
اج آندا اج وی یاد کدے اوہ واقعہ کئی واری جتھے رہے سی؟
لے، بڑے واری یاد آ جاندا۔ ہاں۔ بڑے واری یاد کری دا وی اوتھے موجاں لیندے ساں۔ ہاں۔ ایتھے آ کے رل گئے، 3-4 سال تاں فیر رلے ای پھرے گئے۔ ہاں۔ فیر ہولی ہولی آپدا کم کار لگ گیا۔
کیہڑی کیہڑی تھاں تے ایتھے فیر؟
ایتھے پہلاں اسیں جا بیٹھے ساں بلوچاں والا کھیڑا ہے۔
اچھا جی۔
اوتھے۔ اچھا۔ اوہ سارا پنڈ مسلماناں دا سی۔ اوتھے میں فصل کھڑی کوئی بہت بے حد دی۔ باجرے، شکرقندیاں، مرچاں، گنا۔ اوتھے فیر اپنا سارا پنڈ کمبوآں دا تگڑا پنڈ سی اوہ، بلوچ کھیڑا، مانی کھیڑے تے شام کھیڑے دے کول۔
ਉਹ فیر اسیں اوتھے ساریاں نے ونڈ وُنڈ کے 2-2 ਕਿੱਲੇ جنا فصل ونڈ ਕੇ ਸਾਰੇ کھادے، ایہہ نہیں بئی اک جنا ہڑپ کر لوے۔
اج وی کئی واری اوس پنڈ وچ کدے تال میل کسے ਨਾਲ ہویا ہووے بئی آہ گھر ساڈا ہیگا اے، اوہ اوویں کھڑیا یا کوئی لگیا پتہ؟
ایدھر؟
تہاڈے پچھلے پنڈ۔
نہیں، کوئی تال میل کسے نال ہی فیر نہیں ہویا۔
اچھا۔ ہاں۔ ٹھیک۔
جے کوئی وڈے رہوے آ تاں فیر تاں۔
وڈے جیہڑے ہیگے، ہاں۔ اوہ وی کوئی نہیں گئے کوئی اودھر۔ تے اوہ ڈر گئے نا بئی اودھر مسلمان مار دین گے۔ ڈردے گئے کوئی نہیں۔ یا تاں جیویں اوہ سید ہیگا سی تگڑا بندہ، ہاں۔ اوہدے نال جنہاں دا پیار پور ہیگا۔
کھیتی کیویں کردے سی لوک اوتھے؟
کھیتی بس ہلاں دی تے کھوہ واہنے۔ ہاں۔ نہری پانی گھٹ ہی ہوندا سی۔
ٹھیک ہے۔
ہل واہنے، کھوہ واہنے۔ 2، 4-4 کلے مساں ہی بیجدے سی اک جوڑ نال۔
صحیح۔
تے ہل پنج چھ، پنج چھ اکٹھے جڑدے سن۔ تے جیہدا اک ہل جڑدا سی، ایہہ دو، ہاں۔ اوہدے نال رشتہ کوئی نہیں کردا سی اوہدے۔
اچھا۔
ایہہ بندہ نہیں ٹھیک ہے۔ ہاں۔ جیہدے 10 ہل جڑے ہوندے، ہاں۔ اوہ بھاویں غریب ہوندا، ہاں۔ اوہنوں رشتے ہو جاندے۔ ہاں۔ ہاں، اسیں کھیتی کردے، ساڈے، میرے دادے چار سن۔
ٹھیک ہے۔
تے اگاں باپو میرے وی تن سن۔ اک دادے دا اکو سی تے اک دے اگاں دو سی۔ اک دے فیر دو سی۔ ایہناں ساریاں نے اکٹھی کھیتی کردے سی۔ ایدھر آ کے تے کھلر گیا سارا۔
ٹھیک ہے۔
اودوں پیار، پریم پیار بڑا سی۔ ٹھیک۔ ساڈے کولوں 2000 بھیڈ بکری ہوندی سی۔ اک دادے ساڈے نے اوہ بکری ہے۔ دوجے نے واہی ہوندی ہے۔ ہاں۔ اس طرح ٹائم پاس ہوندا، بڑے موجاں لیندے سی۔
خوراکاں کی سی؟ اج دے سمیں چ وی فرق ہے؟
ددھ، ہاں۔ ددھ تاں عام ہیگا سی نا، چاہواں چوہاں دا تے رواج ہی کوئی نہیں۔
نہیں سی۔
ددھ، دہی، مکھن۔
ہاں، کھادا نا۔
رج پیتے سی بندے اپنے۔ ہاں۔ ہاں۔
نہیں، جیہڑی اج وی تسیں جیہڑی کھاندے جے تے اوہ فرق تاں ہیگا ہی ہے اوس سمیں۔
نہیں، اج تاں ہن کچھ وی نہیں ہیگا۔
کچھ وی نہیں۔
ہاں، ایہناں کنکاں چ وی کچھ نہیں، اوہ تاں پیور کنک ہوندی سی، پیور ددھ ہونے۔
ہاں جی، ہاں جی۔
نہ کوئی اودوں کھاداں ہوندیاں سن، نہ کچھ۔
کی گھرے بندا کی سی، من لو اودھر جدوں تسیں رہندے سی، کی؟
اسیں کدے حلوہ بنا لیا، اچھا۔ کدے سبزی بنا لئی، کدے بھرتا بنا لیا۔ ہاں۔ سبزیاں سارے بیجدے سی۔ ہاں۔ گنا عام ہونا، ہاں۔ اوہدی شکر بنا لینی، گڑ بنانا، جیہڑا پونڈا بیجدے اوہ چوپن واسطے۔
ٹھیک ہے۔
ہاں، سبزیاں سارے بیجدے سی۔
ٹھیک۔ کوئی
بڑا کھان پین نوں بڑیاں ٹھاٹھاں ہیگیاں سن۔
صحیح ہے۔
ایدھر آ کے اوہ جیہی موجاں نہیں بنیاں۔ ہاں۔ کیوں ਵੱਡਾ ਦਾਦਾ ਸਾਡਾ ਉਹ ਟੁਰਨ ਫਿਰਨ ਵਾਲਾ ਹੈਗਾ ਸੀ। ਉਹ ਇੱਧਰ ਆ ਕੇ, ਉਹਦਾ ਗੇੜ ਗੂੜ ਹੈਗਾ ਸੀ ਮੁਸਲਮਾਨਾਂ ਨਾਲ। ਉਹ ਇੱਧਰ ਆ ਕੇ 2 ਸਾਲ ਬਾਅਦ ਪੂਰਾ ਹੋ ਗਿਆ, ਉਮਰ ਦਾ ਵਾਹਵਾ ਹੈਗਾ ਸੀ। ਮੇਰਾ ਖਿਆਲ ਉੱਧਰੋਂ ਆਇਆ ਤੇ ਫਿਰ 80-85 ਸਾਲ ਦਾ ਹੈਗਾ ਸੀ। ਉਹ ਫਿਰ 2-3 ਸਾਲ ਬਾਅਦ ਪੂਰਾ ਹੋਇਆ। ਉਹ ਤੋਂ ਬਾਅਦ ਦੂਜੇ ਨਾ ਉੱਧਰ ਗਏ ਤੇ ਨਾ ਕੋਈ। ਉਹਦਾ ਹੈਗਾ ਸੀ ਮੁਸਲਮਾਨਾਂ ਨਾਲ ਵਾਹਵਾ ਪ੍ਰੇਮ ਪਿਆਰ।
ਠੀਕ।
ਬਾਕੀ ਤੇ ਬਸ ਖੇਤੀ ਕਰਦੇ ਰਹਿੰਦੇ ਹੀ ਆ। ਤੇ ਖਾਸ ਕੇ ਕੋਈ ਆਪਦਾ ਜਿਹੜਾ ਜਿਨ੍ਹਾਂ ਦਾ ਉੱਧਰ ਰਹਿ ਗਿਆ ਨਾ, ਹਾਂ, ਬਰਾਦਰੀ ਦਾ, ਉਹਦੇ ਪਰ ਉਹ ਤਾਂ ਕਈ ਕਈ ਬੰਦੇ ਰੋ ਪੈਂਦੇ ਸਨ।
ਹਾਂਜੀ, ਹਾਂਜੀ, ਹਾਂਜੀ।
ਤੇ ਸਾਡੇ ਤਾਂ ਸਾਰੇ ਹੀ ਆ ਗਏ, ਸਾਡਾ ਕੋਈ ਵੀ ਨਹੀਂ ਉੱਧਰ ਗਿਆ। ਟੋਟਲੀ। ਠੀਕ। ਜਿੰਨੇ ਵੀ ਰਿਸ਼ਤੇਦਾਰ, ਠੀਕ, ਸਭ ਆ ਗਏ।
ਸ਼ੁਕਰੀਆ ਬਾਪੂ ਜੀ।
ਹਾਂਜੀ।
ਕਿ ਹੋਰ ਗੱਲਬਾਤ ਵੀ ਕਰਨੀ?
ਬਸ, ਬਸ।
ਚਲ।
ਬਸ ਇਹੀ ਗੱਲ।